ਦਾ ਜ਼ਿਕਰ ਕੀਤਾ ਨਾ ਗਿਆ ਬਿਲਕੁਲ ਜਿਹੜਾ ਤੁਸੀਂ ਬਹਿਲਾਮਾ ਦੀ ਗਰੰਟੀ ਦੀ ਗੱਲ ਕੀਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ ਸਾਡੇ ਸੁਪਰੀਮਾ ਅਰਵਿੰਦ ਕੇਜਰੀਵਾਲ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬੋਮਬਾ ਦਿੱਤਾ ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਿਆ ਜਾਂ ਉਹਨਾਂ ਤੇ ਕੰਮ ਚੱਲ ਰਿਹਾ ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ 100% ਪੂਰੀਆਂ ਹੋ ਜਾਂ ਨੇ ਦੋ ਦੇ ਉੱਤੇ ਕੰਮ ਜਿਹੜਾ ਚੱਲ ਰਿਹਾ ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰ ਦੇਖਿਓ ਉਹਦੇ ਚਿਆ ਕਿ 300 ਯੂਨਟ ਮੁਫਤ ਬਿਲੀ ਦੇਣ ਦਾ ਸਾਡਾ ਵਾਦਾ ਸੀ ਉਹ ਜਿਹੜੀ ਅਸੀਂ ਵਿਦਨ 3 ਮੰਥ ਪੰਜਾਬ ਚ ਪੂਰੀ ਕੀਤੀ ਸਾਡਾ ਵਾਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਪੰਜਾਬ ਲਈ ਸ਼ਹੀਦ ਹੁੰਦਾ ਦੇਸ਼ ਲਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ ਤੀਜਾ ਵਾਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆ ਫੈਮਿਨਿਸ ਬਣਾਵਾਂਗੇ ਸਿੱਖਿਆ ਤੇ ਬਜਟ ਦੇ ਵਿੱਚ ਚੌਖਾ ਵਾਦਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ ਫਿਨਲੈਂਡੇ ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਚੀਜ਼ਾਂ ਲਗੀਆਂ ਅਸੀਂ ਭੇਜਾਂਗੇ ਅੱਜ ਉਹ ਅਸੀਂ ਭੇਜਾਂਗੇ ਭੇਜੇ ਨੇ ਕਿ ਉਹ ਸਿੱਖਿਆ ਲੈ ਕੇ ਆ ਰਹੇ ਨੇ ਸੋ ਆ ਆਈ ਥਿੰਕ ਤੇ 200 ਦੇ ਕਰੀਬ ਸਾਡੇ ਬੱਚੇ ਜਿਹੜੇ ਆਈਆਈਟੀ ਜਾਂ ਜੇਈਈ ਦੇਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮਹੱਲਾ ਕਲੀਨਿਕ ਨਹੀਂ ਖੋਲ੍ਹਾਂਗੇ ਤਾਂ ਅਸੀਂ ਮਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੁੱਲੇ ਨਹੀਂ ਗਏ ਔਰ ਡਾਕਟਰ ਦੀ ਭਰਤੀ ਕੀਤੀ ਔਰ ਲਮੀ ਜਿਹੜੀ ਆ ਨਵੇਂ ਹਸਪੀਟਲ ਖੋਲਣ ਲਈ ਕੱਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੋ ਦਿਨ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀ ਪਤਾ ਲਾ ਕੇ ਆਏ ਨੇ ਸੋ ਇਹ ਪੂਰੀ ਆਜਨ ਸਿਰਫ ਮਹਿਲਾਵਾਂ ਵਾਲੀ ਗਰੰਟੀ ਵੇਚਦੀ ਹੈ ਬੜੇ ਖੁੱਲੇ ਦਿਲ ਨਾਲ ਮੈਂ ਇਸ ਗੱਲ ਨੂੰ ਸਬਕਾਰ ਦਾਂਗਾ ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟ ਤੋਂ ਸਰਵੇ ਕਰਵਾ ਰਹਿਆਂਗੇ ਸੋਸ਼ਲ ਡਿਪਾਰਟਮੈਂਟ ਦਾ ਇਕਨੋਮਿਕਸ ਡਿਪਾਰਟਮੈਂਟ ਦਾ ਸਾਡੇ ਵਿੱਤ ਵਿਭਾਗ ਦਾ ਸਾਰੇ ਕਰ ਰਹੇ ਨੇ ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ सच्चा वादा क्या है अपराध है या पनपती रही तो किसी जेरा के साल का प्रॉमिस कितना 4 साल का प्रॉमिस कितना नहीं मिलता नहीं ये नाम सब पूरा नहीं होता जाएगा ਮੈਂ ਉਹੀ ਕਿਹਾ ਕਿ ਬਹਿ ਜੀ ਤਾਂ ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦੇ ਤੁਹਾਡਾ ਕੁਐਸਚਨ ਤਾਂ ਫਿਰ ਆਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਅਤੀ ਤਿਆਰੀ ਕਰ ਰਿਹਾ ਫਾਈਨੈਂਸ ਡਿਪਾਰਟਮੈਂਟ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਮੂਵਮੈਂਟ ਪਰ ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇ ਕਿ ਜਦੋਂ ਵੀ ਸਕੀਮ ਤਿਆਰ ਹੋਗੀ ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ ਤੁਹਾਡੇ ਜ਼ਰੀਏ ਅਸੀਂ ਲੋਕਾਂ ਨੂੰ ਦੱਸਾਂਗੇ 1100 ਰੁਪਏ ਦਾ ਜ਼ਿਕਰ ਕਿੱਥੇ ਕਰਦਾ ਹੋਇਆ ਬਿਲਕੁਲ ਜਿਹੜਾ ਤੁਸੀਂ ਬਹਿਲਾਵਾ ਦੀ ਗਰੰਟੀ ਦੀ ਗੱਲ ਕੀਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ ਸਾਡੇ ਸੁਪਰੀਮ ਅਰਵਿੰਦ ਕੇਜਰੀਵਾਲ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬੋਮਬਾ ਦਿੱਤਾ ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਈਆਂ ਜਾਂ ਉਹਨਾਂ ਤੇ ਕੰਮ ਚੱਲ ਰਿਹਾ ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ 100% ਪੂਰੀਆਂ ਹੋ ਜਾਂ ਨੇ ਦੋ ਦੇ ਉੱਤੇ ਕੰਮ ਜਿਹੜਾ ਚੱਲ ਰਿਹਾ ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ ਇੱਕ ਮਿੰਟ ਮੈਂ ਪਲੀਜ਼ ਲੈਟ ਮੀ ਕੰਪਲੀਟ ਦੇਖਿਓ ਉਹਦੇ ਚਿਆ ਕਿ 300 ਯੂਨਟ ਮੁਫਤ ਬਿਲੀ ਦੇਣ ਦਾ ਸਾਡਾ ਵਾਦਾ ਪੰਜਾਬ ਪੂਰੀ ਕੀਤੀ ਸਾਡਾ ਵਾਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਪੰਜਾਬ ਲਈ ਸ਼ਹੀਦ ਹੁੰਦਾ ਦੇਸ਼ ਲਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ ਤੀਜਾ ਵਾਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆ ਫੈਮਿਨਿਸ ਬਣਾਵਾਂਗੇ ਸਿੱਖਿਆ ਤੇ ਬਜਟ ਦੇ ਵਿੱਚ ਔਖਾ ਵਾਦਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ ਫਿਨਲੈਂਡੇ ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਜਿਹੜੀਆਂ ਚੀਜ਼ਾਂ ਲਗੀਆਂ ਅਸੀਂ ਭੇਜਾਂਗੇ ਅੱਜ ਉਹ ਅਸੀਂ ਭੇਜਿਆਗੇ ਭੇਜੇ ਨੇ ਕਿ ਉਹ ਸਿੱਖਿਆ ਲੈ ਕੇ ਆ ਰਹੇ ਨੇ ਸੋ ਆਈ ਥਿੰਕ ਤੇ 200 ਦੇ ਕਰੀਬ ਸਾਡੇ ਬੱਚੇ ਜਿਹੜੇ IIT ਚ ਜੇਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ ਸਾਡਾ ਵਾਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮਹੱਲਾ ਕਲੀਨਿਕ ਖੋਲਾਂਗੇ ਤਾਂ ਅਸੀਂ ਮਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੁੱਲੇ ਨਹੀਂ ਗਏ ਔਰ ਡਾਕਟਰ ਦੀ ਭਰਤੀ ਕੀਤੀ ਔਰ ਨਵੇਂ ਜਿਹੜੀ ਆ ਨਵੇਂ ਹਸਪੀਟਲ ਖੋਲਣ ਲਈ ਕੱਲ ਹੀ ਸਾਡੇ ਮਾਨਯੋਗ ਮੁਕੰਦਰੀ ਸਾਹਿਬ ਦੋ ਦਿਨ ਪਹਿਲਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀ ਪਤਾ ਲਾ ਕੇ ਆਏ ਨੇ ਸੋ ਇਹ ਪੂਰੀ ਅੰਜਨ ਸਿਰਫ ਮਹਲਾਮਾਂ ਵਾਲੀ ਗਰੰਟੀ ਬਚਦੀ ਹੈ ਬੜੇ ਖੁੱਲੇ ਦਿਲ ਨਾਲ ਮੈਂ ਇਸ ਗੱਲ ਨੂੰ ਸਮਕਾਰ ਦਾਂਗਾ ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟ ਤੋਂ ਸਰਵੇ ਕਰਵਾ ਰਹੇ ਆਂਗੇ ਸੋਸ਼ਲ ਡਿਪਾਰਟਮੈਂਟ ਦਾ ਇਕਨੋਮਿਕਸ ਡਿਪਾਰਟਮੈਂਟ ਦਾ ਸਾਡੇ ਵਿੱਤ ਵਿਭਾਗ ਦਾ ਸਾਰੇ ਕਰ ਰਹੇ ਨੇ ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ ਸਭਾ ਸਭਾ ਲੋਕਾਂ ਨੂੰ ਯਾਦ ਹੈ ਪ੍ਰਵਾਹ ਦਾ ਹੈ ਵਿਆਹ ਪਰਗਤੀ ਦਾ ਹੈ ਅਸੀਂ ਜਿਹੜਾ 3 ਸਾਲ ਦਾ ਪ੍ਰੋਮਿਸ ਕੀਤਾ ਸੀ 4 ਸਾਲ ਦਾ ਪ੍ਰੋਮਿਸ ਕੀਤਾ ਸੀ ਨਹੀਂ ਦਿੱਤਾ ਤੇ ਇਹ ਲੰਮ ਸਮੂਹ ਪੂਰਾ ਮੈਂ ਉਹੀ ਕਿਹਾ ਕਿ ਬੈ ਜੀ ਤਾਂ ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦਾ ਤੁਹਾਡਾ ਕੁਐਸਚਨ ਤਾਂ ਫਿਰ ਆਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਅਤੀ ਤਿਆਰੀ ਕਰ ਰਿਹਾ ਫਾਈਨੈਂਸ ਡਿਪਾਰਟਮੈਂਟ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਮੂਵਮੈਂਟ ਪਰ ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇ ਕਿ ਜਦੋਂ ਵੀ ਸਕੀਮ ਤਿਆਰ ਹੋ ਗਈ ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ ਤੁਹਾਡੇ ਜ਼ਰੀਏ ਅਸੀਂ ਲੋਕਾਂ ਨੂੰ ਦੱਸਾਂਗੇ